ਸੁਨਾਮ ਜਾਂਦੇ ਜਾਂਦੇ ਰਸਤੇ 'ਚ ਮੀਂਹ ਆ ਗਿਆ ਤੇ ਖੜ ਗਏ ਹਰਿਆਲੀ ਕੋਲੇ। ਇੱਧਰ ਬਾਈ ਕੱਪੜੇ ਦਾ ਮੋਟਰਸਾਈਕਲ ਸਾਫ਼ ਕਰ ਰਹੇ ਸੀ। ਕੁੰਦਾ ਕਹਿੰਦਾ ਸਾਨੂੰ ਦੇ ਦੋ।
ਚਲੋ ਜੀ।
ਚੱਕੋ। ਆ ਕੋਰੀਅਰ ਲਵਾਉਣਾ ਸੀ, ਕੋਰੀਅਰ ਲਵਾਇਆ ਨਹੀਂ ਹੈਗਾ ਆਪਾਂ ਨੇ।
ਨਾਮ ਲਵਾ ਲਾਂਗੇ।
ਹੈਂ?
ਹਾਂ, ਇਹ ਕੋਣ ਕਰਾ ਲਾਂਗੇ।
ਆ ਫੜਿਓ ਇੱਕ ਮਿੰਟ। ਮੇਰਾ ਉੱਠਣ ਨੂੰ ਜੀ ਨਹੀਂ ਕਰਦਾ।
ਬੱਸ ਨਹੀਂ ਆਈ, ਬੱਸ ਨਹੀਂ ਆਈ, ਬੱਸ ਨਹੀਂ ਆਈ ਅਮਨ ਦੀ।
ਹੈ ਕੀ? ਹੋਰ ਮੇਰਾ ਉੱਠਣ ਨੂੰ ਜੀ ਨਹੀਂ ਕਰਦਾ, ਬਹੁਤ ਟਾਈਮ ਬਾਅਦ ਅੱਡੇ ਤੇ ਬੈਠੇ ਸੀ ਨਾ, ਬੜਾ ਵਧੀਆ ਲੱਗ ਰਿਹਾ ਸੀ।
ਚੱਲ ਤੂੰ ਅੱਜ ਉਰੇ ਹੀ ਰਹਿ ਜਾ ਅਮਨ।
ਅੱਛਾ, ਕੰਮ ਕਿੰਨੇ ਕਰਨੇ
ਹੈਂ।
ਹੈ? ਅੱਗੇ ਰੱਖੋਗੇ ਇਹਨੂੰ?
ਅੱਗੇ ਰੱਖ ਲਾਂਗੇ।
ਲਓ।
ਚੱਲ ਬੈਠੋ।
ਬੁਲਟ ਤੇ ਮੈਨੂੰ ਸੱਚੀ ਬਹੁਤ ਔਖਾ ਲੱਗਦਾ।
ਕਿਉਂ?
ਇੱਕ ਆ ਪਿੱਛੇ ਦਾ ਸਟੈਂਡ ਲਵਾਤਾ ਨਾ, ਉਹ ਕੰਮ ਗਲਤ ਕੀਤਾ।
ਦੋਨੇ ਪਾਸੇ, ਦੋਨੇ ਪਾਸੇ ਉਹ ਕਰਕੇ ਲੱਤਾਂ ਪੈ ਜਾ।
ਨਹੀਂ, ਮੈਂ ਸੂਟ ਪਾਇਆ, ਏਦਾਂ ਨਹੀਂ ਮੈਂ ਬੈਠਣਾ ਹੈਗਾ। ਠੀਕ ਹੈ, ਇਹ ਏਦਾਂ ਏਦਾਂ ਕਰ। ਲਓ ਚੱਲੀਏ ਹੁਣ ਪ੍ਰਧਾਨ ਆਪਾਂ। ਹੂੰ। ਮੀਂਹ ਫੇਰ ਆ ਗਿਆ, ਬੱਦਲ ਹੀ ਬੱਦਲ ਹੋਏ ਪਏ ਆ।
ਹੋਈਆਂ।
ਗਗਨ ਨੇ ਵੀਡੀਓ ਆਪਣੀ ਜਿਹੜੀ ਅਪਲੋਡ ਕੀਤੀ ਕੋਟ ਸੈਟ ਵਾਲੀ, ਤੇ ਸਾਨੂੰ ਹੁਣੇ ਹੁਣੇ ਪਮਲ ਦੀਦੀ ਦਾ ਤੇ ਨਾਲ ਉਹਨਾਂ ਦੇ ਸਿਸਟਰ ਦਾ ਫੋਨ ਆਇਆ। ਉਹ ਸਾਰੇ ਆਪਣੇ ਵਲੌਗ ਦੇਖਦੇ, ਬੰਦਿਆਂ ਵਾਂਗ ਬਹਿ ਜਾ ਬੰਦਿਆਂ।
ਉਹ ਤੇ ਆਇਆ ਆਇਆ ਉਦੋਂ ਪਹਿਲਾਂ ਵੀਡੀਓ ਪਾ ਕੇ ਨਾ, ਮੈਂ ਉਹਦੀ ਇੱਕ ਟਾਈਮਿੰਗ ਸ਼ੋ ਹੁੰਦੀ ਹੁੰਦੀ, ਮੈਂ ਉਹ ਚੈੱਕ ਕਰਨ ਦੀ। ਮੈਂ ਕਿਹਾ ਦੀਦੀ ਕੀ ਚੱਕਰ ਪੈ ਗਿਆ, ਕਿੱਥੇ ਬਿਜ਼ੀ ਸਾਰੇ? ਇਹ ਨਹੀਂ ਪਤਾ ਉੱਥੇ ਕੁਝ ਬੋਲਿਆ ਹੀ ਨਹੀਂ ਹੈਗਾ ਤੇ ਸੁਣੇ ਕੀ ਅਗਲਾ।
ਇਹ ਉੱਥੇ ਪਈਆਂ ਫੜਾ, ਉੱਥੇ ਪਈਆਂ ਕਾਲੀਆਂ ਥੈਲੀਆਂ।
ਸਾਰੀ ਆਵਾਜ਼ ਹੀ ਵੀਡੀਓ ਦੀ ਬੰਦ ਕਰਤੀ, ਨਾ ਉਹਦੇ ਚ ਫੋਨ ਨੰਬਰ ਪਾਇਆ।
ਹਾਂ, ਤੇ ਉਹ ਤੇਰੇ ਉਹ ਦੀਦੀ ਵੀ ਕਹਿ ਰਹੇ, ਕਹਿੰਦੇ ਗਗਨ ਤੇਰੀ ਵੀਡੀਓ ਦੀ ਆਵਾਜ਼ ਨਹੀਂ ਆ ਰਹੀ ਹੈਗੀ। ਮੈਂ ਵਿਚਾਰੇ ਜਿਹੜੇ ਨਵੇਂ ਜੁੜੇ, ਉਹ ਕਹਿੰਦੇ ਵਿਚਾਰੀ ਗੂੰਗੀ ਬੋਲੀ ਵਿਚਾਰੀ ਨੇ ਕੰਮ ਸ਼ੁਰੂ ਕੀਤਾ, ਤੈਨੂੰ ਸਪੋਰਟ ਕਰ।
ਸਪੋਰਟ ਕਰੋ ਇਹਨੂੰ ਫੁੱਲ, ਇਹਨੂੰ ਫੁੱਲ ਸਪੋਰਟ ਕਰੋ ਭਾਈ ਗਗਨ ਨੂੰ।
ਆਂਦੇ ਨੇ ਵਿਚਾਰੀ ਇਸ਼ਾਰਿਆਂ ਨਾਲ ਦੱਸਣ ਦੀ ਬਹੁਤ ਸੋਹਣਾ ਫੈਬਰਿਕ ਹੈ।
ਗਗਨ ਦੀ ਸੋਚ, ਗਗਨ ਕੀ ਗਗਨ ਦਿਖਾ ਤਾਂ ਦਿੰਦੀ ਵੀਡੀਓ ਤੋਂ ਉਹਦੇ ਤੋਂ ਬਿਨਾ
ਆਪਾਂ YouTube ਵੇਖਦੇ ਨੇ, ਡਿਲੀਟ ਹੀ ਕਰਤੀ ਇਹਨੇ
ਦਿਖਾ ਤਾਂ ਦਿੰਦੀ ਆਵਾਜ਼ ਤੋਂ ਬਿਨਾ।
ਡਿਲੀਟ ਮਾਰਤੀ
ਵੀ ਆਵਾਜ਼ ਤੋਂ ਬਿਨਾਂ ਗਗਨ ਕੀ ਕਹਿੰਦੀ ਉਹਦੇ ਵਿੱਚ ਕੀ ਨਹੀਂ।
ਅਗਲੇ ਨੂੰ ਫੈਬਰਿਕ ਦਾ ਨਾ ਪਤਾ ਲੱਗਿਆ ਅਗਲੇ ਨੂੰ, ਉੱਤੋਂ ਰਹਿੰਦਾ ਕੁੱਤਾ ਫੋਨ ਨੰਬਰ ਵੀ ਨਹੀਂ ਪਾਇਆ।
ਆਂਦੇ ਨੇ ਵਾਕਈ ਵਿਚਾਰੀ ਕੋਈ ਗੂੰਗੀ ਬੋਲੀ ਹੋਈ ਜਿਹਨੂੰ ਨਾ ਕੁਝ ਪਤਾ ਲੱਗਿਆ ਵੀ ਕੀ ਕਰਨਾ।
ਗੂੰਗੇ ਬੋਲੇ ਨੂੰ ਦਿਮਾਗ ਖਰਾਬ ਹੋ ਗਿਆ।
ਤੇ ਅਸੀਂ ਗਗਨ ਨੂੰ ਕਹਿ ਰਹੇ ਵੀ ਜਿੱਦਣ ਬੁਟੀਕ ਦੀ ਵੀ ਆਪਾਂ ਬੁਟੀਕ ਤੇ ਕੰਮ ਸ਼ੁਰੂ ਕਰ ਲੈਣਾ, ਗਗਨ ਨੂੰ ਆਪਣੀ ਬਾਹਰ ਨਹੀਂ ਪੈਟਰੋਲ ਪੰਪ ਤੇ ਐਂ ਲੱਗੇ ਹੁੰਦੇ, ਗਗਨ ਨੂੰ ਉਹ ਡਿਊਟੀ ਦੇ।
ਅਮਨ ਮੈਨੂੰ ਕਹਿੰਦੀ ਪਤਾ ਨਹੀਂ ਕਾਹਦੀ ਲੋੜ ਇਹਨੂੰ, ਕਹਿੰਦੀ ਮੈਨੂੰ ਸੁਣ ਬੜਾ ਸੋਹਣਾ, ਕਹਿੰਦੀ ਗਗਨ ਤੇ ਦਸ ਹਜ਼ਾਰ ਰੁਪਏ ਦੇ ਦਾਂਗੇ ਸਕੂਲ ਛੱਡਦੀ। ਮੈਂ ਮੇਰਾ ਦਿਮਾਗ ਪਾਗਲ ਨਾ, ਮੈਂ ਉੱਥੇ ਛੱਡ ਕੇ ਵੀਹ ਹਜ਼ਾਰ ਤੇ ਤੇਰੇ ਕੋਲ ਦਸ ਹਜ਼ਾਰ ਚ ਲੱਗਾ।
ਉਹ ਤਾਂ ਤੈਨੂੰ ਲੱਖ ਰੁਪਇਆ ਦੇ ਦਿੰਦੇ ਤੇ।
ਵਾਹ ਤੇਰੇ ਹੈ, ਉੱਥੇ ਮੈਂ ਆਪਦੀ ਮਹੀਨੇ ਦੀ ਸੈਲਰੀ ਛੱਡ ਕੇ ਤੇਰੇ ਕੋਲ ਮੈਂ ਦਸ ਹਜ਼ਾਰ ਰੁਪਏ ਪਿੱਛੇ ਲੱਗਾ।
ਤੂੰ ਤਾਂ ਦਸ ਹਜ਼ਾਰ ਦੇ ਕੇ ਜਾਨ ਕੱਢੇਂਗੀ ਹੈ।
ਮੂੰਹ ਵੇਖਿਆ ਹੀ ਆਪਣਾ?
ਤੈਨੂੰ ਹੁਣ ਵੀਹ ਵੀ ਦੇਣਾ ਪਿਆ ਤਾਂ ਵੀ ਨੀ ਰੱਖਣਾ ਤੈਨੂੰ ਮੈਂ।
ਹਾਂ, ਮੈਂ ਤੇਰੇ ਲੱਗਣਾ ਹੀ ਨਹੀਂ।
ਤੈਨੂੰ ਬਸ ਆ ਕਰ ਤੈਨੂੰ ਆ ਕਰ ਰੱਖਣਾ।
ਤੂੰ ਭਾਵੇਂ ਸਾਨੂੰ ਸਾਨੂੰ ਤੂੰ ਭਾਵੇਂ ਪੰਜਾਹ ਦਾ, ਮੈਂ ਤਾਂ ਨਹੀਂ ਲੱਗਣਾ ਤੇਰੇ।
ਨਾ ਇਹਨੂੰ ਇਹੀ ਕਰ ਰੱਖਣਾ ਬਸ।
ਨਹੀਂ ਤੇ ਫਿਰ ਉਹ ਬਾਤ ਤੇਰੇ ਬੁਟੀਕ ਵੱਲ ਦੀ ਵੱਜਣੀ ਹੈ, ਮੈਂ ਆਪਣੇ ਵਾਲੀ ਮਾਰ ਲਿਆ ਕਰਾਂਗੀ, ਇੱਧਰ ਆ ਜਾਓ, ਇੱਧਰ ਆ ਜਾਓ।
ਗਗਨ ਤੇਰਾ ਕਿਤੇ ਤੇਰਾ ਕਿਤੇ
ਇਹ ਸਾਨੂੰ ਕਹਿਣਾ ਆ ਕਿੱਥੇ ਇੰਨਾ ਪੰਗਾ ਲਓਗੇ, ਸੂਟ ਸਵਾਓਗੇ, ਆ ਵੇਖੋ ਐ ਬਣੇ ਬਣਾਏ ਪਾਓ ਤੇ ਜਾਓ। ਸਾਨੂੰ ਪਾਓ ਤੇ ਇੱਥੇ ਪਾ ਕੇ ਜਾਓ।
ਨਾ ਉਹਦਾ ਰਿਲਾਇੰਸ ਵਾਲੇ ਪੈਟਰੋਲ ਪੰਪ ਤੇ ਲਾਉਂਦੇ ਲੈ ਵਾਲਾ, ਉਹ ਕਦੀ ਕਦੀ ਐਵੇਂ ਕਹਿੰਦਾ ਵੀ ਜਾਓ ਲੰਘ ਜਾਓ ਕੋਈ ਗੱਲ ਨੀ। ਕਿਤੇ ਗਗਨ ਕਹਿੰਦਾ ਲੰਘ ਜਾਓ ਲੰਘ ਜਾਓ ਕੋਈ ਗੱਲ ਨੀ।
ਵੇ ਇੱਕ ਸਾਨੂੰ ਇਹ ਕੁੱਤਿਆਂ ਦਾ ਵੀ ਰੱਖਣਾ ਇੱਧਰ ਪੰਜਾਬੀ ਪਹਿਰਾਵੇ ਵੱਲ ਲੰਘ ਜਾਓ।
ਨਹੀਂ, ਪਰ ਐ ਨੂੰ ਐ ਐਰੋ ਬਣਾ ਦੇ, ਐ ਨੂੰ ਮੁੜ ਜੋ।
ਜਦੋਂ ਉਹਦੀ ਕੂਣੀ ਜਿਹੀ ਟੁੱਟ ਜਾਂਦੀ ਨਾ ਫਿਰ ਉਹ ਐ
ਨਹੀਂ, ਉਹਦੀ ਹਵਾ ਘਟ ਜਾਂਦੀ ਹੁੰਦੀ ਹੈ।
ਜਦ ਹਵਾ ਕਰ ਫਿਰ ਉਹ ਐ ਹੀ ਕਰੀ ਜਾਂਦਾ।
ਨਹੀਂ ਤੇ ਇੱਕ ਮਿੰਟ ਇਹ
ਮਾਰ ਕਿਤੇ।
ਨਹੀਂ ਤੇ ਹੁਣ ਕਹੋਗੇ ਕਿਹਦੀ ਗੱਲ ਕਰਦੇ ਆ, ਉਹਨੇ ਪੈਟਰੋਲ ਪੰਪਾਂ ਦੇ ਬਾਹਰ ਹੀ ਲੱਗੇ ਹੁੰਦੇ ਵੀ ਐ ਕਰ ਦਿੰਦੇ, ਜਦੋਂ ਚ ਹਵਾ ਫੁੱਲ ਹੁੰਦੀ ਫਿਰ ਤੇ ਉਹ ਐ ਕਰਦੇ ਵੀ ਆਓ ਆਓ ਆਓ, ਜਦੋਂ ਦੀ ਕੂਣੀ ਟੁੱਟੇ ਫਿਰ ਉਹ ਐ।
ਹਾਏ ਰੱਬਾ।
ਗਗਨ ਜਦੋਂ ਹਵਾ ਫੁੱਲ ਫਿਰ ਤੇ ਗਗਨ ਕਹਿਣਾ ਆਓ ਆਓ ਆਓ, ਜਦੋਂ ਗਗਨ ਜਾਣਾ ਨੀ ਗਗਨ ਕਹਿਣਾ
ਜਾਓ ਜਾਓ ਜਾਓ, ਨਹੀਂ ਫਾਇਦਾ ਕੋਈ। ਮੈਂ ਮੈਂ ਬਾਹਰੋਂ ਅਗਲੇ ਨੂੰ ਤਾਂ ਤਾਨੀ ਲਾ ਦੇਣੀ ਕਰਨੀ, ਇੰਨਾ ਪੰਗਾ ਕਿਹੜਾ ਲਊਗਾ?
ਨਹੀਂ, ਬਸ ਉਹੀ। ਇਹਦੀ ਬੈਟਰੀ ਹੈ ਨਹੀਂ।
ਕੱਪੜਾ ਲਓਗੇ, ਸਵਾਓਗੇ, ਆ ਜਾਓ, ਤੁਹਾਨੂੰ ਮੈਂ ਬਣਿਆ ਬਣਾਇਆ ਸਮਾਨ ਦਿਖਾਨੀ ਆ।
ਜੋ ਸੂਟਾਂ 'ਚ ਗੱਲ ਉਹ ਸੂਟਾਂ 'ਚ ਹੀ ਰਹਿਣੀ।
ਤਿੰਨ- ਤਿੰਨੇ ਜਾਣੀਆਂ ਕੋਈ ਕਸਟਮਰ ਆ ਜਾਏ ਉਹਨੂੰ ਦੁਕਾਨ ਤੋਂ ਬਾਹਰ ਨਹੀਂ ਜਾਣ ਦੇਣਾ।
ਘੇਰ ਘੇਰ ਕੇ ਲਿਆਉਣਾ ਉਹਨੂੰ।
ਹੈਂ, ਅਗਲੇ ਤਾਂ ਗਗਨ ਜਿੱਦਾਂ ਆਪਾਂ ਨੀ ਕਹਿੰਦੀਆਂ ਅੜੀ ਕਿ ਨਹੀਂ, ਉਹ ਦੁਕਾਨ ਵਾਲੇ ਸ਼ਰਮਿੰਦੇ ਬੜਾ ਕਰਦੇ ਨੇ ਉਹਨੇ।
ਐ ਨਹੀਂ ਅੜੀਏ, ਕੋਈ ਪ੍ਰੋਬਲਮ ਚੱਲ ਰਹੀ ਆ ਤੇ ਇਹਦੀ ਵੀ ਨੀ ਆਵਾਜ਼ ਆ ਰਹੀ।
ਨਹੀਂ ਨਹੀਂ,
ਆ ਦੇ।
ਪ੍ਰੋਬਲਮ ਅੰਨੀ ਓ ਤੁਹਾਡੇ ਚ ਹੋਣੀ ਆ, ਸੁੱਡ ਲੋ ਤੀਵੀਆਂ।
ਪ੍ਰੋਬਲਮ ਨਹੀਂ,
ਲੈ ਹਾਏ ਅਮਨ, ਇਹ ਇੱਥੇ ਹੀ ਰਹਿੰਦਾ ਪਾਗਲ, ਇਹ ਇੱਥੇ ਹੀ ਰਹਿੰਦਾ।
ਇਹ ਪ੍ਰੋਬਲਮ ਨਹੀਂ ਚੱਲਣ ਦੀ। ਮੇਰੀ ਤਾਂ ਆ ਗਈ ਹੁਣ ਆਵਾਜ਼,
ਆ ਦੇ, ਫੜ ਜਾ। ਕਿਤੇ ਵੀ ਨਹੀਂ ਹੋ ਰਹੀ ਯਾਰ। ਆ ਦੇ,
ਆ ਗਈ, ਆ ਗਈ ਮੇਰੀ।
ਚਲਾ
ਲੈ ਚਲਾਈ ਐ,
ਨਾ ਆਉਂਦੀ ਅੰਨੀ ਆ, ਆ ਵੇਖ ਲੋ।
ਹੁਣ ਆਈ ਆ। ਉਹਦੀ ਜੂੜੀ ਪਾਣੀ ਪਿੱਛੇ ਜਿਹੜਾ ਗੋਲੀ ਵਾਂਗੂ ਗਿਆ। ਦੇਖੀ ਦੇਖੀ ਕਿਵੇਂ ਜਾਂਦਾ ਉਹ।
ਮੈਂ ਕਰ ਜਾਂਦੇ ਕਿ
ਪਾਣੀ ਵੀ ਨਹੀਂ ਪਾਦਾ, ਦੇਖੀ
ਜੇ ਨੱਕ ਨੂੰ ਡੂਣਾ ਲੱਗਾ ਹੁੰਦਾ ਐ ਕਰਕੇ ਮੱਕੀ ਦਾ।
ਪਾਣੀ।
ਗਗਨ ਮੈਨੂੰ ਤੇ ਬਟਾਲਾ ਚੇਤੇ ਆ ਗਿਆ, ਤੀਸ਼ੇ ਦੀ ਹੱਟੀ ਚੇਤੇ ਆ ਗਈ ਉਹਨਾਂ ਦਾ। ਆਓ ਜੀ ਭੈਣ ਸੂਟ ਲੈਣੇ ਆਓ ਜੀ। ਇੱਕ ਵਾਰੀ ਅਸੀਂ ਸੰਗ ਇੱਕ ਵਾਰੀ ਸੰਗਰੂਰ ਤੁਰ ਕੇ ਜੁੱਤੀ ਖਾਣੇ ਕਰਨਗੇ, ਆਜੋ ਭੈਣ ਜੁੱਤੀ ਲੈ ਲਓ।
ਉਹ ਬੜਾ ਕੰਮ ਖਰਾਬ ਹੈ।
ਮੈਂ ਮੈਂ ਤੇ ਆਲੂ ਲੈਣੇ, ਮੈਂ ਚੁੱਪ ਕਰ ਗਿਆ, ਬੋਲਿਆ ਨੀ।
ਆਹੋ, ਫਤਿਆ ਕੱਢ ਲੈ ਥੱਲੋਂ।
ਬੰਦਾ ਕੰਮ ਕੋਈ ਹੋਰ ਜਾਂਦਾ, ਸੂਟਾਂ ਵਾਲੇ ਜੁੱਤੀਆਂ ਵਾਲੇ ਕਹਿੰਦੇ ਆ ਜਾਓ। ਹੈਂ
ਉਹਨੇ ਮੈਨੂੰ ਕੰਮ ਹੀ ਭੁਲਾਤਾ ਕਿ ਮੈਂ ਕੀ ਕੰਮ ਕਰਨ। ਕਹਿੰਦਾ ਆਜੋ ਭੈਣ ਜੁੱਤੀ ਲੈਣੀ, ਆਜੋ ਭੈਣ ਜੁੱਤੀ ਲੈਣੀ। ਮੈਂ ਕਿਹਾ ਨਹੀਂ, ਮੈਂ ਤੇ ਆਲੂ ਗੰਢੇ ਲੈਣੇ ਨੇ। ਚੁੱਪ ਹੀ ਕਰਕੇ ਮੁੜ ਕੇ ਨਹੀਂ ਬੋਲਿਆ। ਦੂਜਾ ਨੂੰ ਕਹਿੰਦਾ ਕੀ ਆਂਦੀ, ਉਹ ਫਿਰ ਉਹਨੂੰ ਹੌਲੀ ਹੌਲੀ ਕੀ ਕਹਿੰਦੇ ਆ।
ਕਹਿੰਦਾ ਹੋਣਾ ਅੱਜ ਤੋਂ ਬਾਅਦ ਮੈਂ ਤੇ ਨਹੀਂ ਆਵਾਜ਼ ਦਿੰਦਾ, ਆ ਜਾਓ।
ਹਾਏ ਓ ਰੱਬਾ।
ਗਗਨ ਆਇਆ ਕੁਛ
ਹੈ ਆਰਡਰ ਆ ਗਿਆ, ਮੈਨੂੰ ਸਮਝ
ਚੈੱਕ ਕਰੀ ਤੂੰ
ਮੈਂ ਤੇ ਬੰਦ ਹੀ ਕਰ ਛੱਡਿਆ, ਫੋਨ ਹੀ ਬੰਦ ਹੋ ਗਿਆ।
ਨਹੀਂ ਆਉਂਦੀ
ਬਾਹਰ ਆ ਕੇ
ਲੱਖ ਚ ਕਿੰਨੀਆਂ ਜ਼ੀਰੋਆਂ ਲੱਗਣੀਆਂ, ਸਮਝ ਨਹੀਂ ਆਉਂਦੀ।
ਜਿੰਨੀਆਂ ਮਰਜ਼ੀ ਲਾ ਦੇ, ਆਪਣੀ ਮਰਜ਼ੀ।
ਆਪਣੀ ਮਰਜ਼ੀ, ਜ਼ੀਰੋਆਂ ਕਿ ਆਪਾਂ ਹੀ ਲਾਉਣੀ ਹੈ, ਕਿੰਨੀ ਮਰਜ਼ੀ ਲਾ ਦੇ, ਜਿੰਨੀਆਂ ਜ਼ੀਰੋ ਹੈਗੀਆਂ ਉਨੀਆਂ ਲਾ ਦੇ।
ਆ ਮੇਰੀ ਭੈਣ ਵਿਚਾਰੀ ਪਤਾ ਨਹੀਂ ਮੈਸੇਜ ਕਰਕੇ ਫਿਰ ਅੱਧਾ ਅੱਧਾ ਘੰਟਾ ਮੁੜਦੀ ਨਹੀਂ, ਘੰਟਾ ਘੰਟਾ ਮੁੜਦੀ ਨਹੀਂ ਹੈਗੀ।
ਉਹ ਵਿਚਾਰੀ ਦੀ ਸਾਡੀ ਸਾਡੇ ਜਾਨ ਸਾਡੇ ਵਾਂਗੂ ਬਿਪਤਾ ਪਈ ਹੋਣੀ, ਕਈ ਕੰਮ ਹੋਣਗੇ, ਵਿੱਚੇ ਤੜਕੇ ਲਾਉਂਦੇ ਨੇ, ਵਿੱਚੇ ਨਿਆਣੇ ਸਾਂਭਦੇ ਨੇ, ਵਿੱਚੇ ਕਦੇ ਕਿਸੇ ਦਾ
ਹੋਰ ਕੀ। ਆਹੋ
ਮੈਨੂੰ ਆਰਡਰ ਮੋਇਆਂ ਦਾ ਸਿਰ ਆਉਣਾ ਹੈ, ਵੀਡੀਓ ਡਿਲੀਟ ਮਾਰਤੀ ਮੈਂ।
ਕੋਈ ਫੋਨ। ਤੂੰ ਚੱਲ ਟਾਈਮ ਨਾਲ ਸੌਂ ਫਿਰ ਬਿਸਤਰਾ ਲਪੇਟ ਕੇ।
ਦਮੇ ਪੁੱਤ, ਨਾਨੀ ਸੌਂ ਗਈ ਉੱਥੇ?
ਤੇ ਤੂੰ ਵੀਡੀਓ ਪਾਗਲ ਡਿਲੀਟ ਕਰ ਮਾਰੀ, ਤੂੰ ਸਵੇਰੇ ਆਵਾਜ਼ ਵਾਲੀ ਪਾ ਦਿੰਦੀ, ਫਿਰ ਕੀ ਹੁੰਦਾ ਸੀ?
ਹੈ
ਵੀਡੀਓ ਚੱਲਣੀ ਦਈ ਸੀ ਨਾ ਪਾਗਲੇ।
ਨਹੀਂ ਨਹੀਂ ਚੱਲਣ ਨਹੀਂ ਦਈ ਨਾ ਫਿਰ ਹੁਣ।
ਐਡੀ ਕੀ ਗੱਲ ਏ। ਅਠਵੰਜਾ ਹੁਣ ਪਾਈ ਜੇ?
ਹੂੰ ਅਠਵੰਜਾ ਮਿੰਟ ਆ।
ਨਾ ਨਾ, ਨਾਲੇ ਤੂੰ ਪਹਿਲਾਂ ਤੂੰ ਵੇਖਣ ਤੇ ਦਈ ਹਾਂ।
ਆਹੋ ਉਦੋਂ ਹੀ ਪਾਈ ਤੇ ਅਠਵੰਜਾ ਮਿੰਟ ਹੀ ਹੋਏ ਨੇ।
ਨਹੀਂ ਨਹੀਂ, ਵੱਧ ਹੋਏ ਨੇ।
ਲੈ ਚੈੱਕ ਕਰ ਲੈ, ਖੜ ਜਾ। ਲੈ।
ਇੱਕ ਘੰਟਾ ਹੋਈ ਤਾਂ ਹੀ ਤਾਂ ਕਹਿੰਦੀ ਹਾਂ।
ਆਹੋ ਬਸ ਉਹੀ ਅਠਵੰਜਾ ਮਿੰਟ ਹੀ ਹੋਏ ਨੇ ਫਿਰ।
ਅੱਛਾ। ਹਾਏ ਓ ਰੱਬਾ, ਅੱਜ ਲਾਈਟ ਦਾ ਤਾਂ ਨਾ ਹੀ ਜਾਵੇ ਚੰਗੀ ਤਰ੍ਹਾਂ, ਠੰ- ਕਮਰੇ ਠੰਡੇ ਕਰ ਲਓ ਏਸੀ ਉਸੀ ਲਾ ਕੇ।
ਗਗਨ ਆਪਣਾ ਏਸੀ ਤਾਂ ਲਾ ਆਉਂਦੀ ਤੂੰ।
ਜਾਓ ਫਤਿਹ ਆਪਣਾ ਏਸੀ।
ਹੋਰ ਅੱਧੀ ਕੁ ਰਾਤ ਲੰਘ ਹੀ ਚੱਲੀ ਏ।
ਦਮਨ ਆਪਣੇ ਵਾਲੇ ਰੂਮ ਦਾ ਏਸੀ ਔਨ ਕਰੀ ਪੁੱਤ।
ਕਿੰਨੇ ਦਸ ਵੱਜ ਗਏ।
ਲੈ ਮੈਂ ਨਹੀਂ ਕਰਦੀ ਯਾਰ ਕਹਿੰਦੀ।
ਕਰ ਦੋ ਕਰ ਦੋ ਪੁੱਤ।
ਕਰ ਲੋ ਤੇ ਬੈਠ ਕੇ ਆਰਡਰ ਮਾਰੀ ਜਾਂਦੇ।
ਤੇ ਦੋ ਚਾਰ ਦਿਨਾਂ ਤੋਂ ਲਾਈਟ ਆਫ ਹੋ ਰਹੀ ਹੈ ਜੀ, ਦੀਦੀ ਨੇ ਨੰਬਰ ਭੇਜਤਾ ਜੀ।
ਕਮਲ ਦੀਦੀ। ਹਾਂ ਮੈਂ ਕਿਹਾ ਸੀ, ਮੈਂ ਦੀਦੀ ਮੈਨੂੰ ਭੇਜ ਦਿਓ ਫੇਸ ਟਾਈਮ।
ਤੇ ਹੁਣੇ ਹੁਣੇ ਪੰਮਲ ਭੈਣ ਹੋਰਾਂ ਦੀ ਵੀਡੀਓ ਕਾਲ ਆਈ ਸੀ, ਬੜਾ ਵਧੀਆ ਲੱਗਾ ਉਹਨਾਂ ਨਾਲ ਗੱਲਬਾਤ ਕਰਕੇ ਹਨਾ। ਤੇ ਕਈ ਵਾਰ ਯਾਰ ਸਾਨੂੰ ਇਦਾਂ ਲੱਗਦਾ ਵੀ ਯਾਰ ਅਸੀਂ ਤਾਂ ਬਿਲਕੁਲ ਹੀ ਸਿੰਪਲ ਜਿਹੇ ਦੇਸੀ ਜਿਹੇ ਹਨਾ, ਤੇ ਸਾਨੂੰ ਤੁਸੀਂ ਇੰਨਾ ਪਿਆਰ ਕਰਦੇ ਹੋ। ਤੇ ਉਹਨਾਂ ਦੇ ਸਿਸਟਰ ਇੰਨਾ ਪਿਆਰ ਗ- ਵਧੀਆ ਗੱਲਾਂ ਕਰ ਰਹੇ ਸੀ, ਕਹਿ ਰਹੇ ਸੀ ਵੀ ਨਹੀਂ ਤੁਸੀਂ ਸਾਨੂੰ ਬਹੁਤ ਵਧੀਆ ਲੱਗਦੇ ਹੋ, ਵੀ ਤੁਹਾਡੀ ਵੀ ਸਾਨੂੰ ਇਹ ਚੀਜ਼ਾਂ ਵਧੀਆ ਲੱਗਦੀਆਂ ਵੀ ਤੁਸੀਂ ਐ ਵਧੀਆ ਖੁੱਲ ਕੇ ਗੱਲਬਾਤ ਕਰਦੇ ਹੋ, ਹੱਸਦੇ ਹੋ ਹਨਾ। ਤੇ ਸੋਨੂੰ ਕਹਿੰਦੀ ਨਹੀਂ ਹੁਣ ਆਪਾਂ ਬਣ ਕੇ ਰਹਿ ਥੋੜੇ ਮਾਡਲ ਬਣ ਕੇ ਰਹਿ ਕਰਨਾ,
ਨਹੀਂ ਨਹੀਂ, ਆਈ ਔਰੇਂਜ ਸੂਟ ਨਾਲ ਕਾਲੀ ਚੁੰਨੀ ਵੀ ਲੈ ਲੈਣੀ, ਵਿੱਚ ਗੁਲਾਬੀ ਫੁੱਲ ਪਏ ਹੋਏ।
ਜਿਹਦਾ ਦੂਰ ਦੂਰ ਤੱਕ ਕਿਸੇ ਨਾਲ ਕੋਈ ਮੈਚ ਨਹੀਂ ਹੈਗਾ।
ਕੋਈ ਮੈਚ ਨਹੀਂ, ਇਹ ਵੱਖਰੇ ਚੱਲਦੇ ਆ ਅਸੀਂ।
ਹਾਂ, ਅਸੀਂ ਸਾਰਿਆਂ ਨਾਲ ਵੱਖਰੇ ਚੱਲਦੇ ਆ, ਠੀਕ ਹੈ ਨਾ, ਸਾਡਾ ਕਿਸੇ ਨਾਲ ਕੋਈ ਮੈਚ ਨਹੀਂ ਹੈਗਾ।
ਜਿਹੜੇ
ਵਾਕਈ ਇਹ ਗੱਲ ਬਿਲਕੁਲ ਸਹੀ ਹੈ ਨਾ। ਹੁਣ ਕਈ ਇਹਨੂੰ ਹੋਰ ਤਰੀਕੇ ਨਾਲ ਲੈਣਗੇ, ਹੋਰ ਵੇ ਨਾਲ ਲੈਣਗੇ ਨਾ।
ਨਹੀਂ ਨਹੀਂ, ਹੋਰ ਵੇ ਨਾ ਨਹੀਂ, ਮੈਂ ਤੁਹਾਨੂੰ ਕਹਿ ਰਹੀ ਵਾਕਈ ਇਹੀ ਤੁਸੀਂ ਨਾ ਜਿਹੜੇ ਮੇਰੇ ਭੈਣ ਭਰਾ ਸਾਨੂੰ ਜਾਣਦੇ ਨੇ, ਬਹੁਤ ਚੰਗੀ ਤਰ੍ਹਾਂ ਜਾਣਦੇ ਨੇ, ਉਹਨਾਂ ਨੂੰ ਪਤਾ। ਮੈਂ ਮੈਂ ਹੁਣ ਜੇ ਕਿਹਾ ਤੇ ਫਿਰ ਅਗਲੇ ਨੇ ਗੌਰ ਨਾਲ ਦੇਖਣੀ। ਮੇਰੀ ਅੱਜ ਚੁੰਨੀ ਲੈਟ ਹੈ ਨਹੀਂ, ਪ੍ਰੈਸ ਨਹੀਂ ਕੀਤੀ, ਮੈਂ ਬਿਨਾਂ ਪ੍ਰੈਸ ਤੋਂ ਹੀ ਆਪਣੀ ਸੂਟਾਂ ਵਾਲੀ ਵੀਡੀਓ ਸ਼ੂਟ ਕਰਤੀ, ਕੋਈ ਚੱਕਰ ਨਹੀਂ ਹੈਗਾ।
ਹੋਰ ਯਾਰ ਜ਼ਰੂਰੀ ਨਹੀਂ,
ਇਹ ਐਵੇਂ ਕੰਮ ਹੋ ਜਾਂਦਾ ਸਾਡੇ ਨਾਲ ਕਦੇ ਕਦੇ।
ਅਸੀਂ ਤੇ ਬਾਜ਼ਾਰ ਵੀ ਇਦਾਂ ਹੀ ਜਾ ਆਉਂਦੇ ਆ, ਇਹੋ ਜਿਹੀ ਗੱਲ ਨਹੀਂ ਹੈਗੀ ਕਿ ਅਸੀਂ ਬਾਜ਼ਾਰ ਬੜਾ ਬਣ ਠਣ ਕੇ ਜਾਂਦੇ ਆ, ਜੋ ਲੱਭਾ ਸਾਨੂੰ ਪੈਰਾਂ 'ਚ, ਜੋ ਸਾਨੂੰ ਕੱਪੜਾ ਪਾਉਣ ਨੂੰ ਲੱਭਾ ਆ। ਮੈਂ ਆਹ ਸੂਟ ਨਾਲ ਪਤਾ ਨਹੀਂ ਕਿੱਥੋਂ ਮੇਰੀ ਇੱਕ ਔਰਗਾ ਦੀ ਚੁੰਨੀ ਮਾੜੀ ਮੋਟੀ ਰਲਦੀ, ਮੈਂ ਉਹੀ ਚੁੱਕ ਕੇ ਲੈ ਕੇ ਉਸ ਨਾਲ ਬਾਜ਼ਾਰ ਘੁੰਮ ਘੁੰਮ ਆਈ।
ਮਸਟਰਡ ਚੁੰਨੀ ਹੈ ਹੈਗੀ ਕੋਈ?
ਮਸਟਰਡ ਕੋਈ ਡਾਈ ਕੀਤੀ ਹੋਈ?
ਹਾਂ, ਉਹ ਜਿਹੜਾ
ਉਹ ਚ ਟਾਈ ਐਂਡ ਡਾਈ ਪਾਇਆ ਹੋਇਆ।
ਤੁਸੀਂ ਆਪਣੇ ਸੂਟ ਨਹੀਂ ਚਾਹੀਦੀ ਤੁਹਾਨੂੰ?
ਆਹ ਸੂਟ ਹੈ ਨਾ, ਹਾਂ, ਮਸਟਰਡ ਚ ਨਹੀਂ ਚਾਹੀਦੀ।
ਉਹ ਮੇਰੀ ਪਈ ਤੇ ਹੈਗੀ ਪੰਮਲ ਦੀਦੀ ਵਾਲੀ।
ਉਹ ਉਹ ਇਹਦੀ ਰਲ ਜਾਣੀ।
ਆਹੋ,
ਹੋਰ ਉਹ ਲੈ ਲਓ।
ਹਾਂ, ਬਸ ਠੀਕ ਹੈ।
ਸਹੀ ਗੱਲ ਹੈ। ਪੰਮਲ ਦੀਦੀ ਵਾਲੀ ਚੁੰਨੀਆਂ ਤੇ ਮੇਰੀ ਚੁੰਨੀ ਕਿਸੇ ਉਹ ਕਰਤੀ ਕੰਮ ਖਰਾਬ ਬੜਿਆ ਨੇ, ਏਡੀ ਮਹਿੰਗੀ ਚੁੰਨੀ ਸੀ ਮੇਰੀ।
ਉਹ ਹਾਂ, ਤੇਰੀ ਚੁੰਨੀ ਕਿੱਥੇ ਗਈ ਅਮਨ ਉਹ?
ਉਹ ਪਾਲੀ ਕੋ ਨਹੀਂ ਰਹਿ ਗਈ ਤੇ ਉਹਨੇ ਪਤਾ ਨੀ ਸੁੱਟ ਸੁੱਟ ਕਰ ਛੜੀ। ਹੋ ਵਾਹਿਗੁਰੂ।
ਹਾਏ, ਪ੍ਰੀਤ ਖੜਿਆ ਘੁੱਟ ਬਣਿਆ।
ਲੋ, ਟਾਈਮ ਕਿੰਨਾ ਹੋ ਗਿਆ?
ਦਸ ਵੱਜ ਕੇ ਦੋ ਮਿੰਟ।
ਇਹ ਭੈਣਾਂ ਦੀ ਮਹਿਫਲ ਲੱਗੀ ਹੋਈ ਸੀ। ਸਾਡੇ ਜਿਹੜੇ ਵੀ ਵੀਰ ਭਰਾ ਨੇ ਅੰਦਰ ਤੁਰ ਗਏ ਸਾਰੇ ਉੱਠ ਕੇ ਇੱਥੋਂ।
ਵੀਰ ਭਰਾ ਅੰਦਰ ਤੁਰ ਗਏ, ਬੀਬੀਆਂ ਸਾਡੀਆਂ ਸੌਂ ਗਈਆਂ ਨੇ।
ਬੀਬੀਆਂ ਮਾਈਆਂ ਸੌਂ ਗਈਆਂ, ਕੋਈ ਕੱਲ ਦਾ ਕਾਰਟੂਨ ਵੇਖਦਾ ਹੁੰਦਾ ਸੌਂ ਗਿਆ, ਕੋਈ ਕੁਛ ਕਰਦਾ ਸੌਂ ਗਿਆ। ਮੈਂ ਕਿਹਾ ਤੂੰ ਛਿੱਕਾ ਮਾਰ ਮਾਰ ਕੇ ਸਾਰੇ ਟੱਬਰ ਨੂੰ ਲੈ ਕੇ ਬਹੇਂਗੀ ਹੁਣ।
ਨਾ ਬਈ, ਪਾਕਿਸਤਾਨ ਦੀ ਲੜਾਈ ਬੰਦ ਹੋ ਜਾਏ।
ਆ ਕਿਤੇ ਪਾਣੀ ਚੱਲਣ ਦਿਆ ਏ।
ਨਹੀਂ।
ਐਵੇਂ ਬਿੱਲ ਬਣਾਉਣਾ ਕਿਹਦਾ, ਹੁਣ ਮੇਰਾ ਜੀ ਨਹੀਂ ਕਰਨਾ, ਬੈਟਰੀ ਮੇਰੀ ਡਾਊਨ ਹੋਈ ਪਈ ਹੈ।
ਬਸ ਪਈਏ ਯਾਰ ਛੇਤੀ, ਸਵੇਰੇ ਬਹੁਤ ਔਖਾ ਹੁੰਦਾ ਗਗਨ।
ਹੋਰ ਸਵੇਰੇ ਪਤਾ ਕਿ ਜਿੰਨਾ ਮਰਜ਼ੀ ਬੰਦਾ ਰਾਤ ਨੂੰ ਉਹ ਲੇਟ ਸੌਂ ਨਾ ਤੇ ਸਵੇਰੇ ਤਾਂ ਰੌਲਾ ਪੈ ਹੀ ਜਾਂਦਾ ਬੰਦੇ ਦੀ, ਕਿਹੜੀ ਨੀਂਦ ਆਉਂਦੀ ਉਦੋਂ।
ਨਾ। ਉਹ ਯਾਰ, ਉਹ ਨੀਂਦ ਥੋੜੀ ਬਣਦੀ ਜਿਹੜੇ ਬੰਦੇ ਰਾਤ ਨੀਂਦ ਪੂਰੀ
ਹੋਰ
ਜਿਹੜੇ ਬੰਦੇ ਨੀਂਦ ਹੀ ਨਾ ਆਵੇ ਰਾਤੀ, ਉਹ ਕੀ ਕਦਰ।
ਕਰ ਲੇ। ਨੀਂਦ ਤੇ ਮੈਂ ਜਦੋਂ ਨਹੀਂ ਤੂੰ ਮੇਰੇ ਕੋਲ ਬੈਠਾ, ਤੁਹਾਡੇ ਬੈੱਡ ਤੇ ਮੈਂ ਪਈ, ਸਿੱਧੀ ਪੈ ਗਈ ਮੈਂ ਸਿੱਧੇ ਸਾਰ ਹੀ। ਮੇਰੀ ਬਸ ਐਂ ਹੀ ਅੱਖ ਲੱਗੇ, ਐਂ ਹੀ ਅੱਖ ਲੱਗ ਕੇ ਐਂ ਹੀ ਖੁੱਲ ਜਿਆ ਕਰੇ, ਬਸ ਐਂ ਹੀ ਲੱਗੇ, ਐਂ ਹੀ ਖੁੱਲ ਜਿਆ ਕਰੇ, ਮੇਰਾ ਜੀ ਕਰੇ।
ਦਮੂ ਪਾਣੀ ਚਲਾਇਆ ਕਿਤੇ?
ਦਮਨ, ਪਾਣੀ ਚੱਲ ਰਿਹਾ ਕਿਤੇ? ਦਮਨ ਥੋੜੀ।
ਲੈ ਮੈਂ ਉਹਨੂੰ ਕਾਰੀਗਰ ਨੂੰ ਫੋਨ ਲਾਵਾਂ ਤੇ ਉਹਨੇ ਮੇਰਾ ਸੂਟ ਰੈਡੀ ਕੀਤਾ ਕਿ ਨਹੀਂ? ਮੈਂ ਤੇ ਪਰਸੋਂ ਸੂਟ ਪਾ ਕੇ ਜਾਣਾ ਏ।
ਭੇਜਤਾ ਹੀ ਮੈਜਰਮੈਂਟ ਅਮਨ।
ਕਦੋਂ ਹੁਣ ਤੇ ਆਉਣ ਹੋਇਆ ਅੰਤਰਾ, ਹਜੇ ਇਹਨੇ ਪ੍ਰੋਸੈਸਿੰਗ ਲੈਣੀ ਹੈ ਤੇ ਹੁਣੇ ਚੱਲ ਪੈਣਾ ਨੇ।
ਹਾਏ ਹਾਏ, ਬਾਹਲਾ ਤਗੜਾ ਫੋਨ ਅਮਨ ਦਾ।
ਆ ਦੇਖ, ਹੁਣ ਤੇ ਲੋਡਿੰਗ ਆਊਗਾ ਕਿਤੇ ਸੌ ਕੁ ਜਾਊਗਾ ਉੱਤੇ।
ਤੇ ਫਿਰ ਭਰਿਆ ਥੋੜਾ ਪਿਆ ਸੋਨੂੰ ਇਹ।
ਚੰਗਾ ਭਲਾ ਇਹਦਾ ਫੋਨ ਸੀ। ਨਹੀਂ, ਇਹਦਾ ਫੋਨ ਦੂਜਾ ਚੰਗਾ ਭਲਾ ਸੀ।
ਦਸ ਹਜ਼ਾਰ ਫੋਟੋ ਦੇ ਵਿੱਚ
ਤੇ ਅਮਨ ਕਲੀਅਰ ਕਰ ਦਿਆ ਕਰਨ ਨਾਲ ਦੀ ਨਾਲ।
ਕਿੰਨੀ ਕਲੀਅਰ ਕਰਾਂ? ਜਿਨ੍ਹਾਂ ਦੇ ਆਰਡਰ ਆਈ ਜਾਂਦੇ ਉਹਨਾਂ ਦੇ ਕਲੀਅਰ ਹੋ ਜਾਂਦੇ, ਦੂਜਿਆਂ ਦੀਆਂ ਨਹੀਂ ਹੁੰਦੀਆਂ। ਵਿੱਚ ਕਈ ਭੈਣਾਂ ਨੂੰ ਸੂਟ ਦੋ ਬਣਾਉਣੇ ਹੁੰਦੇ ਨੇ, ਫੋਟੋ ਉਹਨਾਂ ਨੇ ਮੈਨੂੰ ਪੰਜਾਹ ਭੇਜੀਆਂ ਹੁੰਦੀਆਂ ਨੇ।
ਤੇ ਲਓ ਜੀ, ਅੱਜ ਸਾਡੇ ਘਰੇ ਹੈਗੀ ਪਾਰਟੀ ਤੇ ਆਪਾਂ ਪਾਰਟੀ 'ਚ ਬਣਾ ਰਹੇ ਹਾਂ ਪਕੌੜੇ।
ਕਿਹਦੀ ਪਾਰਟੀ?
ਮੇਰੀ।
ਹੂੰ, ਤੁਹਾਡੀ ਕਾਹਦੀ?
ਮੈਂ ਦੇ ਰਿਹਾ ਤੁਹਾਨੂੰ ਪਾਰਟੀ 'ਚ।
ਹੂੰ, ਕਾਹਦੀ ਪਾਰਟੀ ਦੇ ਰਿਹਾ ਸਾਨੂੰ?
ਹੂੰ।
ਕਾਹਦੀ ਦੇ ਰਿਹਾ ਸਾਨੂੰ?
ਵੈਸੇ ਹੀ।
ਸੂਟ ਸਵਾ ਦੇ ਕਿਦਾ।
ਲਓ ਜੀ, ਬਲਿੰਦਰ ਦਾ ਫੋਨ ਵੀ ਆ ਗਿਆ। ਹਾਂ ਬਾਈ, ਪਕੌੜੇ ਬਣ ਰਹੇ ਨੇ, ਕੀ ਹਾਲ ਨੇ?
ਬਲਿੰਦਰ ਦਾ ਮੂੰਹ ਘੱਟ ਦਿਖਦਾ, ਡੱਬਾ ਵੱਧ ਦਿਖਦਾ।
ਹੈਂ?
ਇੱਧਰ ਵੀ ਮੁੰਡੇ ਨੇ ਪਕੌੜੇ ਬਣਾਏ।
ਲੈ ਸਾਡੀ ਰੀਸ।
ਹੂੰ। ਦੰਦ ਕੜੀਸ।
ਕੋਠੇ ਜਾ ਕੇ ਆਟਾ ਪੀਸ, ਆਟੇ ਵਿੱਚ ਬੀੜੀਆਂ ਤੂੰ, ਆਟੇ ਵਿੱਚ ਕੀੜੀਆਂ ਤੂੰ ਪੀ ਬੀੜੀਆਂ। ਇੱਕ ਵੀ ਆਟਾ ਨਿਕਲਿਆ ਕੱਚਾ, ਤੇਰਾ ਪਾਟਾ ਕੱਚਾ।
ਹਾਂ ਹਾਂ।
ਐਂ ਖਾ ਲੈਣੇ ਅਸੀਂ ਨੇ।
ਹੋਰ ਵਧੀਆ, ਤੁਸੀਂ ਦੱਸੋ।
ਸੋਨੂੰ ਘਰ ਨਹੀਂ ਤੇ ਸਾਨੂੰ ਕਿਹਦਾ ਡਰ ਨਹੀਂ, ਤੇ ਆਪਾਂ ਸੋਨੂੰ ਦਾ ਕੁੜਤਾ ਪਜਾਮਾ ਲਿਆ ਪਾ।
ਜਦੋਂ ਆਏਗੀ ਕੁੱਟ ਖਾ ਲਈ
ਉਹਦੇ ਉੱਪਰ ਮੈਂ ਲਾ ਕੇ ਧੋ ਕੇ ਟੰਗ ਦੇਣਾ ਕਿੱਲੀ ਤੇ।
ਹੋਰ ਤੂੰ ਆ ਵੇਖੋ ਗਿਆ ਬਾਲ ਨਾਲ ਖੇਡਣ।
ਹੈਂ।
ਘੈਂਟ ਆ।
ਕਹਿਣ ਲੱਗਾ ਪਤਾ ਨਾ ਆਪਾਂ ਵੀਡੀਓ ਵੀ ਸ਼ੂਟ ਕਰਨੀਆਂ ਨੇ। ਹੂੰ।
ਹਾਂਜੀ ਪਾਪਾ, ਸਤਿ ਸ੍ਰੀ ਅਕਾਲ ਜੀ ਪਾਪਾ।
ਸਤਿ ਸ੍ਰੀ ਅਕਾਲ ਜੀ ਪਾਪਾ। ਹੋਰ ਪਾਪਾ ਕਿੱਦਾਂ, ਠੀਕ ਹੋ? ਸਤਿ ਸ੍ਰੀ ਅਕਾਲ ਜੀ।
ਦੱਸੋ, ਮੇਰੀ ਪੜ੍ਹਾਈ ਕਿਵੇਂ ਚੱਲ ਰਹੀ ਹੈ?
ਹੋਰ ਪਾਉ ਕਿੱਦਾਂ? ਵਧੀਆ।
ਹੋਰ ਭਾਊ ਕਿੱਦਾਂ ਕਦਾ ਗਰਮ ਨਾ ਹੋਵੇ ਦੱਸ ਓਏ।
ਹਾਂਜੀ।
ਉਹ ਉਹ ਪਾ ਲਓ ਕੁਛ, ਚੱਪਲਾਂ ਚੁੱਪਲਾਂ ਪਾ ਕੇ ਖੇਡੋ।
ਹੂੰ।
ਟੈਲਾਂ ਕਾਹਤੋਂ ਲਵਾਈਆਂ ਜੇ ਚੱਪਲਾਂ ਹੀ ਪਾਣੀਆਂ ਸੀ? ਆ ਵੇਖੋ, ਪਿਓ ਵੀ ਨੰਗੇ ਪੈਰੀ।
ਚੱਪਲਾਂ ਤੁਹਾਨੂੰ ਨਹੀਂ ਲੱਭਦੀਆਂ, ਆ ਵੇ ਚੱਪਲ ਪਾਈ ਨਹੀਂ ਤਾਂ ਪੂਰੀ ਅੱਜ ਸੁੱਖ ਨਾਲ।
ਮੈਂ ਵੀ ਪਾਈ ਆ, ਪਿਓ ਵੀ ਨੰਗੇ ਪੈਰੀ, ਪੁੱਤ ਵੀ ਨੰਗੇ ਪੈਰੀ, ਦੋਨੇ ਨੰਗੇ ਪੈਰੀ ਫਿਰਦੇ ਪਏ ਨੇ।
ਵਧੀਆ ਵਧੀਆ।